ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ dainiksavera ਟੀਵੀ। ਤੇ ਬਈ ਅੱਜ ਅਸੀਂ ਗੱਲ ਕਰਨੀ ਆ ਉਸ ਕਨਸਰਟ ਦੀ, ਉਸ ਲਾਈਵ ਸ਼ੋਅ ਦੀ ਜਿਸ ਦਾ ਕਰੇਜ਼ ਲੋਕਾਂ ਦੇ ਸਿਰ ਚੜ੍ਹ ਕੇ ਬੋਲ ਰਿਹਾ ਹੈ। ਹਾਲ ਹੀ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਕਿ Karan Aujla ਦਾ ਸ਼ੋਅ ਹੋ ਕੇ ਹਟਿਆ ਐਗਜ਼ੀਬਿਸ਼ਨ ਗਰਾਊਂਡ ਸੈਕਟਰ ਚੌਂਤੀ ਦੇ ਵਿੱਚ, ਜਿੱਥੇ ਤੁਸੀਂ ਤੀਹ ਹਜ਼ਾਰ ਤੋਂ ਵੱਧ ਲੋਕਾਂ ਨੇ ਸ਼ਿਰਕਤ ਕੀਤਾ, ਲੋਕਾਂ ਨੂੰ ਦੇਖਿਆ। ਜਿਹੜਾ ਕਰਾਊਡ ਸੀ, ਜਿਹੜਾ ਲੋਕਾਂ 'ਚ ਕਰੇਜ਼ ਸੀ, ਲੋਕਾਂ ਦੀ ਕਿਉਰਿਓਸਿਟੀ ਸੀ Karan Aujla ਦੇ ਸ਼ੋਅ ਨੂੰ ਲੈ ਕੇ, ਉਹ ਤੁਸੀਂ ਸਾਰਿਆਂ ਨੇ ਦੇਖੀ ਹੈ। ਬਹੁਤ ਸਾਰੇ ਆਪਣੇ punjabi celebrities ਵੀ ਉੱਥੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਰੀਲਾਂ ਸ਼ੇਅਰ ਕਰਕੇ ਦੱਸਿਆ ਗਿਆ ਕਿ ਅਸੀਂ Karan Aujla ਦਾ ਸ਼ੋਅ ਦੇਖ ਕੇ ਆਏ ਹਾਂ ਜਾਂ ਜਾ ਰਹੇ ਹਾਂ। ਬਹੁਤ ਸਾਰੇ ਇਨਫਲੂਐਂਸਰਸ ਵੀ ਪਹੁੰਚੇ ਔਰ ਬਹੁਤ ਸਾਰੇ ਲੋਕ ਮਤਲਬ ਪੈਸਾ ਖਰਚ ਕੇ Karan Aujla ਦੇ ਸ਼ੋਅ 'ਚ ਪਹੁੰਚੇ ਨੇ, ਜਸਟ Karan Aujla ਨੂੰ ਸੁਣਨ ਦੇ ਲਈ, Karan Aujla ਨੂੰ ਦੇਖਣ ਦੇ ਲਈ। Karan Aujla ਉੱਥੇ ਭਾਵੁਕ ਹੁੰਦੇ ਵੀ ਨਜ਼ਰ ਆਏ ਜਦੋਂ ਉਹਨਾਂ ਨੂੰ ਪੇਂਟਿੰਗ ਗਿਫਟ ਕੀਤੀ ਗਈ, ਉਹਨਾਂ ਨੇ ਆਟੋਗ੍ਰਾਫ ਦਿੱਤੇ। ਔਰ ਇਹ ਵੀ ਅਸੀਂ ਸੁਣਿਆ ਹੈ ਕਿ Karan Aujla ਉੱਥੇ ਬਹੁਤ ਜ਼ਿਆਦਾ ਇਮੋਸ਼ਨਲ ਵੀ ਹੋਏ ਕਿ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਔਰ ਅੱਜ ਇੱਥੋਂ ਤੱਕ ਅਗਰ ਪਹੁੰਚੇ ਨੇ ਤਾਂ ਤੁਹਾਡਾ ਸਾਰਿਆਂ ਦਾ ਪਿਆਰ ਹੈ। ਪਰ ਹੁਣ ਚੰਡੀਗੜ੍ਹ ਦੇ ਵਿੱਚ ਇੱਕ ਹੋਰ ਸ਼ੋਅ ਹੋਣ ਜਾ ਰਿਹਾ, ਉਹ ਹੈਗਾ ਜੀ Diljit Dosanjh ਦਾ, ਜਿਸ ਤੋਂ ਬਾਅਦ ਹੁਣ ਲੋਕਾਂ 'ਚ ਇੱਕ ਹੋਰ ਹੀ ਉਤਸੁਕਤਾ, ਇੱਕ ਹੋਰ ਹੀ ਕਰੇਜ਼ ਅਲੱਗ ਤੋਂ ਦੇਖਣ ਨੂੰ ਮਿਲ ਰਿਹਾ ਹੈ। ਹੁਣ ਇਹ ਦੇਖਣਾ ਬੜਾ ਖਾਸ ਹੋਣ ਵਾਲਾ ਹੈ ਕਿ Karan Aujla ਦੇ ਸ਼ੋਅ ਦੇ ਵਿੱਚ ਤੀਹ ਹਜ਼ਾਰ ਤੋਂ ਪਲੱਸ ਲੋਕ ਜਿਹੜੇ ਨੇ ਪਹੁੰਚੇ ਔਰ Diljit Dosanjh industry ਦਾ ਬਹੁਤ ਵੱਡਾ ਨਾਮ ਹੈ, ਉਹਦੇ ਸ਼ੋਅ ਦੇ ਵਿੱਚ ਚੰਡੀਗੜ੍ਹ ਦਾ ਕਿੰਨਾ ਕੁ ਕਰੇਜ਼ ਪਾਇਆ ਜਾਂਦਾ ਸ਼ੋਅ ਵਾਲੇ ਦਿਨ ਔਰ ਆਪਣੇ celebrities ਉੱਥੇ ਕਿੰਨੇ ਕੁ ਪਹੁੰਚਦੇ ਨੇ, ਕਿਉਂਕਿ ਬਹੁਤ ਸਾਰੇ ਡੂਜ਼ ਐਂਡ ਡੋਂਟਸ ਵੀ ਹੋਣਗੇ ਸ਼ੋਅ ਦੇ, ਬਹੁਤ ਕੁਝ ਜਿਹੜੀਆਂ ਰਿਸਟ੍ਰਿਕਸ਼ਨਸ ਵੀ ਹੋਣਗੀਆਂ, ਬਹੁਤ ਟਾਈਟ ਸਿਕਿਉਰਿਟੀ ਵੀ ਹੋਏਗੀ ਉੱਥੇ। ਔਰ Karan Aujla ਦਾ ਸ਼ੋਅ ਜਿਸ ਤਰ੍ਹਾਂ ਤੁਸੀਂ ਸਾਰਿਆਂ ਨੇ ਦੇਖਿਆ, ਬੜਾ ਸਕਸੈਸਫੁਲੀ ਉਹ ਇੱਥੋਂ ਗਏ ਨੇ ਆਪਣੇ ਸ਼ੋਅ ਨੂੰ ਕਰਕੇ, ਕਿਉਂਕਿ ਇੰਡੀਆ ਟੂਰ ਤੇ ਨੇ ਹੁਣ Diljit Dosanjh। ਅਸੀਂ ਦੇਖ ਪਾ ਰਹੇ ਹਾਂ ਕਿ ਅਲੱਗ-ਅਲੱਗ ਸ਼ਹਿਰਾਂ 'ਚ ਜਾ ਕੇ ਉੱਥੇ ਦੀਆਂ ਰੀਲਸ ਜੋ ਨੇ ਸਾਡੇ ਨਾਲ ਸਾਂਝੀਆਂ ਕਰ ਰਹੇ ਨੇ, ਜਿਨ੍ਹਾਂ ਨੂੰ ਅਸੀਂ ਦੇਖ ਕੇ ਅਸੀਂ ਵੀ ਖੁਸ਼ ਹੁੰਦੇ ਹਾਂ। ਪਰ ਜਦੋਂ ਚੰਡੀਗੜ੍ਹ ਵਿਜ਼ਿਟ ਕਰਨਗੇ, ਇਹ ਵੀ ਦੇਖਣਾ ਬੜਾ ਖਾਸ ਹੋਣ ਵਾਲਾ ਹੈ ਕਿ ਚੰਡੀਗੜ੍ਹ ਦੇ ਵਿੱਚ ਆਣ ਕੇ ਉਹ ਕਿੰਨਾ ਕਿੰਨਾ ਸਪੌਟਸ ਤੇ ਵਿਜ਼ਿਟ ਕਰਕੇ ਜਾਂ ਤਾਂ ਫਿਰ ਫੂਡ ਫੂਡ ਦੇ ਲਈ ਵਿਜ਼ਿਟ ਕਰਨਗੇ ਜਾਂ ਰਿਲੀਜੀਅਸ ਪਲੇਸਿਸ ਤੇ ਵਿਜ਼ਿਟ ਕਰਨਗੇ। ਇਹ ਵੀ ਹੁਣ ਦੇਖਣਾ ਬੜਾ ਖਾਸ ਹੋਣ ਵਾਲਾ ਹੈ, ਕਿਉਂਕਿ Diljit Dosanjh ਜਦੋਂ ਵੀ ਕਿਸੇ ਸ਼ੋਅ ਦੇ ਲਈ ਨਿਕਲਦੇ ਨੇ, ਹਮੇਸ਼ਾ ਉਸ ਸ਼ੋਅ ਦੀ ਜਿਹੜੀ ਸਪੈਸ਼ਲਿਟੀ ਹੈ ਉਸ ਨੂੰ ਜ਼ਰੂਰ ਚੈੱਕ ਕਰਦੇ ਨੇ, ਐਕਸਪੀਰੀਅੰਸ ਕਰਦੇ ਨੇ ਔਰ ਅਗਰ ਕੁਝ ਸਪੈਸ਼ਲ ਹੋਵੇ ਖਾਣ ਵਾਲਾ ਤਾਂ ਉਸ ਨੂੰ ਟੇਸਟ ਵੀ ਕਰਦੇ ਨੇ, ਤੇ ਜਿਨ੍ਹਾਂ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਉਹਨਾਂ ਦੇ ਇੰਸਟਾਗ੍ਰਾਮ ਤੇ ਪਤਾ ਚੱਲਦਾ। ਔਰ ਕਈ ਵਾਰ ਤਾਂ ਇੱਦਾਂ ਹੁੰਦਾ ਹੈ ਕਈ ਜਗ੍ਹਾਵਾਂ ਤੇ Diljit Dosanjh ਜਾਂਦੇ ਨੇ, ਕਿਸੇ ਨੂੰ ਪਤਾ ਵੀ ਨਹੀਂ ਹੁੰਦਾ। ਹੁਣ ਚੌਦਾਂ ਦਸੰਬਰ ਨੂੰ Diljit Dosanjh ਦਾ ਜਿਹੜਾ ਸ਼ੋਅ ਹੋਣ ਜਾ ਰਿਹਾ ਚੰਡੀਗੜ੍ਹ ਦੇ ਵਿੱਚ, ਇਹਦੇ ਵਿੱਚ ਦੇਖਣਾ ਬੜਾ ਖਾਸ ਹੈ ਕਿ ਕਿਹੜੇ ਗਾਣਿਆਂ ਦੇ ਨਾਲ Diljit Dosanjh ਤੁਹਾਨੂੰ Entertain ਕਰਦੇ ਨੇ, ਕਿ ਉਹਨਾਂ ਦੇ ਗਾਣੇ ਜਿਨ੍ਹਾਂ ਨੂੰ ਰਿਸਟ੍ਰਿਕਸ਼ਨਸ ਦੇ ਲਈ ਕੰਪਲੇਂਟ ਗਈ ਸੀ ਉਸ 'ਤੇ ਉਹ ਅਪਲਾਈ ਕਰਦੇ ਨੇ, ਉਹਨਾਂ ਨੂੰ ਮੰਨਦੇ ਨੇ, ਸੁਣਦੇ ਨੇ, ਜਾਂ ਫਿਰ Diljit Dosanjh ਆਪਣੇ ਹੀ ਐਂਟਰਟੇਨਮੈਂਟ ਦੇ ਅੰਦਾਜ਼ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਕਿਸ ਤਰ੍ਹਾਂ Entertain ਕਰਨਗੇ, ਇਹ ਦੇਖਣਾ ਬਹੁਤ ਬਹੁਤ ਖਾਸ ਹੋਣ ਵਾਲਾ ਹੈ। ਔਰ ਜਿਹੜੀਆਂ ਸਪੈਸ਼ਲੀ ਚੰਡੀਗੜ੍ਹ ਤੋਂ ਰੀਲਾਂ ਸ਼ੇਅਰ ਹੋਣੀਆਂ ਨੇ ਨਾ, ਉਹਦਾ ਵੀ ਇੱਕ ਅਲੱਗ ਹੀ ਕਰੇਜ਼ ਹੈ। ਸੋ Diljit Dosanjh ਦੇ ਸ਼ੋਅ ਦੀਆਂ ਜਿਹੜੀਆਂ ਟਿਕਟਸ ਨੇ ਉਹ ਵੀ ਬਹੁਤ ਜ਼ਿਆਦਾ ਮਹਿੰਗੇ ਰੇਟ ਤੇ ਵਿਕੀਆਂ ਨੇ। ਲੋਕਾਂ ਨੇ ਬਿਲਕੁਲ ਵੀ ਪੈਸੇ ਦੀ ਪਰਵਾਹ ਨਹੀਂ ਕੀਤੀ, ਕਿਉਂਕਿ Diljit Dosanjh ਨੂੰ ਸੁਣਨਾ ਹੈ, Diljit Dosanjh ਨੂੰ ਦੇਖਣਾ ਹੈ ਔਰ ਇਹ ਦੇਖਣ ਦਾ ਕਰੇਜ਼ ਜਿਹੜਾ ਲੋਕਾਂ ਦਾ ਸਿਰ ਚੜ੍ਹ ਕੇ ਬੋਲ ਰਿਹਾ। ਹੁਣ ਦੇਖਣਾ ਬਹੁਤ ਬਹੁਤ ਅਹਿਮ ਹੋਣ ਵਾਲਾ ਹੈ ਕਿ ਚੌਦਾਂ ਦਸੰਬਰ ਚੰਡੀਗੜ੍ਹ ਦੇ ਵਿੱਚ ਕੀ ਕੁਝ ਹੋਵੇਗਾ ਖਾਸ, ਕਿਉਂਕਿ ਚੰਡੀਗੜ੍ਹ ਦੇ ਵਿੱਚ ਜਿੰਨੀ ਵਾਰ ਵੀ Diljit Dosanjh ਨੇ ਵਿਜ਼ਿਟ ਕੀਤਾ ਹੈ, ਪੈਰ ਰੱਖਣ ਤੱਕ ਨੂੰ ਜਗ੍ਹਾ ਨਹੀਂ ਮਿਲੀ ਚੰਡੀਗੜ੍ਹ ਦੇ ਵਿੱਚ ਕਿਸੇ ਵੀ ਸਪੌਟ ਤੇ। ਸੋ ਹੁਣ ਚੌਦਾਂ ਤਰੀਕ ਬਹੁਤ ਖਾਸ ਹੈ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, dainiksavera ਟੀਵੀ, ਚੰਡੀਗੜ੍ਹ।